ਚਾਉਣ ਹੋਣੀਆਂ ਕਿ ਆ ਦੋ ਪ੍ਰਧਾਨ ਚੁਣੇ ਜਾਣੇ ਦੇਖੋ ਚਾਹਲੀ ਕੋਸ਼ਿਸ਼ ਹੈ ਕਿ ਇੱਕ ਸ਼ਾਉਣੀ ਕਲ ਦਾ ਪ੍ਰਧਾਨ ਹੋਵੇ ਇੱਕ ਧਰਮ ਕੌਂਸਲ ਦਾ ਪ੍ਰਧਾਨ ਹੋਵੇ ਤੇ ਦੋਏ ਆਪੋ ਆਪਣੇ ਕੰਮ ਕਰਨ ਕਿਉਂਕਿ ਜੇ ਰਾਜਨੀਤੀ ਦੇ ਉੱਤੇ ਧਰਮ ਦਾ ਕੁੰਡਾ ਹੋਵੇ ਫਿਰ ਕੋਈ ਗਲਤ ਕੰਮ ਨਹੀਂ ਹੁੰਦਾ ਹੈ ਗਲਤ ਕੰਮ ਉਦੋਂ ਕਰਦੇ ਆਪਾਂ ਜਦੋਂ ਰਾਜਨੀਤੀ ਨੂੰ ਵੱਡੀ ਲੈ ਜਾਂਦੇ ਆ ਧਰਮ ਨੂੰ ਛੋਟਾ ਕਰ ਲੈਂਦੇ ਆ ਸੋ ਆਪਣੀ ਸਾਰੀ ਦੀ ਡਿਊਟੀ ਬਣਦੀ ਹੈ ਕਿ ਧਰਮ ਉੱਪਰ ਹੋਵੇ ਫਿਰ ਰਾਜਨੀਤੀ ਥੱਲੇ ਹੋਵੇ फेर ਵੀ ਠੀਕ ਕੰਮ ਕਰਦੇ ਆ ਵਧੀਆ ਕੰਮ ਕਰਦੇ ਇਸ ਦਾ ਨਾਮ ਉਕਰਾਰਾ ਇਸ ਟਮ ਚਰਚਾਵਾ ਦੇਵਤ ਸਤਵੰਤ ਕੋਰ ਦਾ ਦੇ ਗਿਆਨੀ ਹਰਪ੍ਰੀਤ ਸਿੰਘ ਦਾ ਨਾਮ ਚਲ ਰਹੀ ਜੀ ਕਰਿਆ ਅਜੀ ਫਾਈਨਲ ਕਰ ਲਿਆ ਜੀ ਗਿਆਨੀ ਹਰਪ੍ਰੀਤ ਜੀ ਨੂੰ ਸੀ ਪ੍ਰਧਾਨ ਬਣਾਉਣਾ ਸਾਡੀ ਬੇਟੀ ਨੂੰ ਧਾਰਮਿਕ ਜਿਆ ਰਾਜਨੀਤੀ ਸ਼ੋਮਣੀ ਕਲਵੇ ਦਾ ਪ੍ਰਧਾਨ ਤਾਂ ਰਾਜਨੀਤਿਕ ਹੁੰਦਾ ਹੈ ਅੱਛਾ ਉਹ ਬਣੇਗੇ ਹਾਂ ਤੇ ਧਾਰਮਿਕ ਕਾਉਂਸਲਰ ਜਿਹੜੀ ਉਹਦਾ ਵੀ ਬਿਚਤਵੰਤ ਕੋਰ ਨੂੰ ਤੇ ਅੰਮ੍ਰਿਤਸਰ ਮੇ ਕਿਹੜੀ ਥਾਂ ਜਿਹੜੀ ਚੋਣੇ ਹੋ ਰਹੀਏ ਕੱਲ ਨੂੰ ਪ੍ਰਧਾਨ ਦੇ ਵਿੱਚ ਗੁਰਦੁਆਰਾ ਸਾਹਿਬ ਬਾਬਾ ਫੁੱਲਸ ਸਿੰਘ ਦੇਸਤਾਨ ਦੇ ਉੱਤੇ ਇਹ ਇਲੈਕਸ਼ਨ ਹੋਣੀ ਹੈ ਤੇ 11 ਵਜੇ ਦਾ ਟਾਈਮ ਰੱਖਿਆ ਤੇ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਕਿ ਹਮ ਮਾਂਕੇ ਉੱਤੇ ਪਹੁੰਚੋ ਉੱਥੇ ਦੇਖੋ ਸਾਰਾ ਕੁਝ ਤੁਹਾਡੀ ਡਿਊਟੀ ਬਣ ਗਿਆ ਹੈ ਕਿ ਆਪਾਂ ਦੇਖੀ ਵੀ ਇਲੈਕਸ਼ਨ ਠੀਕ ਠਾਕ ਹੋ ਰਹੀ ਹੈ ਤੇ ਅਭੇ ਸਿੰਘ ਜੀ ਦਾ ਫਾਈਨਲ ਹੋ ਗਿਆ ਫਿਰ ਸਹਿਮਤੀ ਹੋ ਗਈ ਉਹਨਾਂ ਦੀ ਬਿਲਕੁਲ 100% ਸਹਿਮਤੀ ਹੈ ਸਾਰਾ ਸਾਰੇ ਡੈਲੀਗੇਟਰ ਨਾਲ ਗੱਲ ਕਰ ਲਈ ਆਸਟੂਜ ਬੈਠ ਕੇ ਗੱਲ ਕਰ ਲਈ ਤੇ ਸਾਰੀ ਸਹਿਮਤੀ ਹੈ ਸਰਬਸੰਮਤੀ ਦੇ ਨਾਲ ਪ੍ਰਧਾਨ ਨੂੰ ਅਭੇ ਸਿੰਘ ਜੀ ਨੇ ਤੇ ਚੰਡੀਗੜ੍ਹ ਦੀ ਮੀਟਿੰਗ ਹੋਈ ਸੀ ਉਸ ਦਿਨ ਵਿੱਚ ਕਿਸੇ ਜਗ੍ਹਾ ਥੋੜਾ ਸਭ ਸੁਣਨੇ ਮਾਰੀ ਵਿਰੋਧ ਰਹਾ ਤੇ ਬਾਹਰ ਆਗੇ ਤੇ ਇਹ ਤਾਂ ਮੀਟਿੰਗ ਦੇ ਗੱਲਾਂ ਨੇ ਜਸਵੀਰ ਉਹਨਾਂ ਦੇ ਗੱਲਾਂ ਨੇ ਕੋਈ ਵਿਰੋਧ ਨਹੀਂ ਹੋਇਆ ਮੈਂ ਮੀਟਿੰਗ ਦੇ ਵਿੱਚ ਸੀ ਸਾਰੀ ਮੀਟਿੰਗ ਦੇ ਵਿੱਚ ਮੈਂ ਵਿਚ ਰਿਹਾ ਕੋਈ ਕਿਸੇ ਦਾ ਵਿਰੋਧ ਨਹੀਂ ਹੋਇਆ ਬੈਠ ਕੇ ਸ਼ਾਂਤੀ ਨਾਲ ਗੱਲਾਂ ਹੋਈਆਂ ਨੇ ਤੇ ਵੈਸ ਹੋਈ ਵੀ ਆਪਾਂ ਉਹ ਹੈ ਸਾਰੀਆਂ ਚੰਗੀਆਂ ਮਾੜੀਆਂ ਪੱਖ ਦੇਖੇ ਹੁਣ ਕੱਲ੍ਹ ਕੀ ਜਿਹੜੀ ਮੀਟਿੰਗ ਦੇ ਵਿੱਚ ਫਾਈਨਲ ਹੋ ਗਿਆ ਵੀ ਅਖਾਲੀ ਦਲ ਦੇ ਪ੍ਰਧਾਨ ਜਗਨੀ ਜੀ ਜਗਨੀ ਹਰਪੀ ਸਿੰਘ ਜੀ ਤੇ ਦਾਰਨੀ ਦੇ ਉਸਦੇ ਜੀ ਸਾਰੀ ਭੈਣ ਤਵੰਤ ਕੌਰ ਜੀ ਅੱਜ ਤੇਕ ਸਰਵੇ ਇਹ ਵੀ ਜਿਹੜੀ 3 ਲੱਖ ਕੇ ਦੀ ਲੋਕਾਂ ਦੀ ਬੋਧੜ ਸਮੱਸਿਆ ਆ ਰਹੀ ਹੈ ਸਮਾਣੇ ਤੋਂ ਪੇੜ ਬੁਜੜ ਜੀ ਸੜਕ ਦੰਦੀ ਹੈ ਕਰਾਰਾਂ ਵਾਲੀ ਸੜਕ ਜਾਰੀ ਹੈ ਬਹੁਤ ਹਾਲਤ ਮਾੜੀ ਹੈ ਬਹੁਤ ਲੋਕ ਪ੍ਰੇਸ਼ਾਨ ਹਸੋ ਕਿ ਜੇ ਤਾਂ ਇੱਕਲ ਹੋਏ ਫਿਰ ਤਾਂ ਕਰੀਏ ਸੜਕਾਂ ਹੀ ਮਾੜੀਆਂ ਨੇ ਲਾ ਐਂਡ ਆਰਡਰ ਦੀ ਵੀ ਸਥਿਤੀ ਮਾੜੀ ਹੈ ਤੇ ਜੇ ਕਰਪਸ਼ਨ ਦੀ ਗੱਲ ਕਰੀਏ ਉਹਦੀ ਵੀ ਹੱਦਾਂ ਬਸ ਤੋੜੇ ਪਏ ਨੇ ਸੋ ਜੇ ਇੱਕਲ ਹੋਵੇ ਤਾਂ ਕਰੀਏ ਇੱਥੇ ਤਾਂ ਜਿੰਨੇ ਕਿੰਨੇ ਧਰਨੇ ਲੱਗ ਰਹੇ ਨੇ ਅੱਜ ਕਿੰਨਾ ਕੁਝ ਹੋ ਰਿਹਾ ਹੈ ਹਰ ਚੀਜ਼ ਦੇ ਉੱਤੇ ਹੋ ਰਿਹਾ ਤਾਂ ਕਿਸਾਨ ਦੋਲਨ ਦੁਆਰੇ ਫੇਰ ਸ਼ੁਰੂ ਹੋਣ ਜਾ ਰਿਹਾ ਸੋ ਇੱਕ ਗੱਲ ਨਹੀਂ ਹਰ ਗੱਲ ਦੇ ਉੱਤੇ ਜਿੰਨੀਆਂ ਪ੍ਰੋਮਿਸ ਕੀਤੇ ਸੀ ਜਿੰਨੇ ਵਾਅਦੇ ਕੀਤੇ ਸੀ ਅੱਜ ਸਾਰੇ ਤੋਂ ਉਲਟ ਕਰ ਰਹੇ ਨੇ ਜਿਹੜਾ ਸਰ ਲਗਾਤਾਰ ਚੋਰੀ ਕੀ ਬਾਰ ਦੱਤਾ ਕਿਸੇ ਕਰਦਾ ਕਿ ਕੋਈ ਸੁਰੱਖਿਤ ਨਹੀਂ ਹੈ ਇੱਥੇ ਸਿਰਫ ਇਹਨਾਂ ਨੇ ਇਹਨਾਂ ਨੂੰ ਪੁੱਛੋ ਮੇਰਾ ਖੁਦ ਮੋਟਰਸਾਈਕਲ ੱੱਕਿਆ ਗਿਆ ਕੱਲ ਮੇਰੇ ਘਰ ਦੇ ਬਾਹਰ ਤੋਂ ਇਸ ਤਰ੍ਹਾਂ ਦੇ ਹਾਲਾਤ ਵਿੱਚ ਕਿਸ ਤਰ੍ਹਾਂ ਤੁਸੀਂ ਕਹਿੰਦੇ ਮੈਂ ਤਾਂ ਕਿਹਾ ਹੈ ਕਿ ਥੋੜੀ ਜਿਹੀ ਚੋਰੀ ਹੋਈ ਹੈ ਲੋਕਾਂ ਦੇ ਕਤਲ ਹੋ ਰਹੇ ਨੇ ਰੋਜ਼ ਗੋਲੀ ਚੱਲ ਰਹੀ ਹੈ ਕੋਈ ਕਾਨੂੰਨ ਨਾ ਉਹ ਸਰਕਾਰ ਹੈ ਹੀ ਨਹੀਂ ਸਰਕਾਰ ਨਾਲ ਦੀ ਕੋਈ ਚੀਜ਼ ਹੈ ਨਹੀਂ ਤੇ ਤੁਹਾਡੇ ਦਿੱਥੇ ਬੰਦੀ ਬਲੋਂ ਜਿਹੜਾ ਕ ਪੰਜਾਬ ਦੇ ਜਿਹੜੇ ਪੱਖ ਦੇ ਮੁੱਦੇ ਆ ਇਹਨਾਂ ਨੂੰ ਕਿਸ ਤਰ੍ਹਾਂ ਉਠਾ ਰਹੇ ਹੋ ਤੁਸੀਂ ਅਸੀਂ ਪੂਰੇ ਜ਼ੋਰ ਲਾ ਕੇ ਉਠਾਵਾਂਗੇ ਲੋ ਲਾਉਂਗੇ ਤੇਰੀ ਪਾਰਟੀ ਬਣ ਗਈ ਥੜਾ ਪ੍ਰਧਾਨ ਬਣ ਗਿਆ ਫਿਰ ਉਹ ਜ਼ੋਰ ਲਾ ਕੇ ਮੁੱਦੇ ਠਾਵਾਂਗੇ ਤੁਹਾਡੀ ਡਿਊਟੀ ਬਣਦੀ ਹੈ origignal ਪਾਰਟੀ ਅਸੀਂ ਪੰਜਾਬ ਦੀ ਗੱਲ ਕਰਨੀ ਪੰਜਾਬ ਦੇ ਲਾਇਨ ਆਰਡਰ ਦੀ ਗੱਲ ਕਰਨੀ ਪੰਜਾਬ ਦੇ ਜਿਹਨੀਆਂ ਇਮਪਲॉयਮੈਂਟ ਹੈ ਉਹਦੀ ਗੱਲ ਕਰਨੀ ਇਕਨੋਮੀ ਦੀ ਗੱਲ ਕਰਨੀ ਹਰ ਚੀਜ਼ ਦੀ ਕੋਈ ਅਸੀਂ ਗੱਲ ਕਰਾਣੀ ਕੱਲ ਦੇ ਬਾਅਦ ਮਤਲਬ ਲੋਕਾਂ ਦੇ ਮੁੱਦੇ ਉਠਾਏ ਜਾਣਗੇ ਬਿਲਕੁਲ 100% ਉਠਾਏ ਜਾਣਗੇ